ਉਹ ਲੱਕ ਲੜਕੇ ਗੁਰਾਂ ਦੇ ਨਾਗਣੀ, ਉਹਦੇ ਪੱਤੇ ਵਿੱਚ ਸ਼ੂਕਣ ਪੀਰ, ਅੱਗਾ ਘੇਰ ਕੇ ਤੇ ਸੈਦੇ ਨੂੰ ਮੰਗਾ ਦੇ। ਅੱਗਾ ਘੇਰ ਤੇ ਸੈਦੇ ਨੂੰ ਮੰਗਾ ਦੇ, ਉੱਚੀ ਬੋਲ ਕੇ ਤੇ ਕਰ ਬਖਸ਼ਣੀ, ਉਹ ਖਾਨਾ ਕਰ ਲੈ ਤੂੰ ਯਾਦ ਖੁਦਾ ਨੂੰ। ਉਹ ਖਾਨਾ ਕਰ ਲੈ ਤੂੰ ਯਾਦ ਖੁਦਾ ਨੂੰ, ਤੇਰੇ ਆਇਆ ਵਕਤ ਅਖੀਰ, ਦਿੱਲੀ ਚੁੱਕੀ ਸੀ ਤੇ ਕਸਮ ਕੁਰਾਨ ਦੀ। ਉਹ ਦਿੱਲੀ ਚੁੱਕੀ ਸੀ ਤੇ ਕਸਮ ਕੁਰਾਨ ਦੀ, ਨਾ ਬਣ ਕੇ ਮਹਿਰਮਾ ਪੀਰ, ਉਹ ਤੇਰੇ ਦਿਲ ਵਿੱਚ ਰਹੇ ਅਰਮਾਨ ਨਾ।
ਤੇਰੇ ਦਿਲ ਵਿੱਚ ਰਹੇ ਅਰਮਾਨਾਂ, ਪਹਿਲਾਂ ਵੇਖ ਲੈ ਲੱਖ ਸ਼ਮਸ਼ੀਰ। ਉਹ ਤੈਨੂੰ ਰੇਸ਼ਮ ਹੋ ਮੇਰੀ ਧਾਰੇ, ਤੈਨੂੰ ਰੇਸ਼ਮ ਵਾਂਗੂ ਪਾੜ ਕੇ ਉਹ ਤੈਨੂੰ ਕਰਦੇ ਮਾਰੀ ਵੀਰਾ। ਇਹਦੀ ਸੁਣ ਕੇ ਤੇ ਸੈਦ ਖਾਨ ਕੰਬਿਆ, ਸੁਣ ਕੇ ਤੇ ਸੈਦ ਖਾਨ ਕੰਬਿਆ, ਉਹ ਪਾਛੀ ਨੈਣਾਂ ਵਿੱਚ ਸੁੱਟਦਾ ਨੀਰ। ਸੱਚੇ ਪਾਤਸ਼ਾਹ ਦਾ ਅਸਲੀ ਇਹ ਹੈ, ਪਾਤਸ਼ਾਹ ਦਾ ਅਸਲੀ ਇਹ ਹੈ, ਉਹ ਝੂਠਾ ਹੋਵੇ ਮੇਰਾ ਮਨੀਰ। ਬਾਤ ਕਰਿੰਦੀਆਂ ਮਰਦਾਂ ਤੇਰੀਆਂ, ਗੁਰੂ ਜੀ ਤੇਰੀਆਂ ਤੇਰੀਆਂ।
ਬੜਾ ਔਖਾ ਹੈ ਹੀਰੇ ਵਿੱਚ ਛੇਕ ਪਾਉਣਾ, ਔਖਾ ਕਿਸੇ ਇਲਮ ਦਾ ਉਸਤਾਦ ਹੋਣਾ, ਬਈ ਕਾਇਰਾਂ ਵਾਂਗ ਗੁਲਾਮੀ ਦੇ ਪਿੰਜਰੇ ਚੋਂ ਔਖਾ ਬੁਲਬੁਲਾਂ ਲਈ ਆਜ਼ਾਦ ਹੋਣਾ। ਗੱਲਾਂ ਭਾਵੇਂ ਸਾਰੀਆਂ ਔਖੀਆਂ ਨੇ ਖਾਲਸਾ ਜੀ, ਪਰ ਬੜਾ ਔਖਾ ਜੇ ਕਿਸੇ ਲਈ ਮਰਨਾ ਤੇ ਬਰਬਾਦ ਹੋਣਾ। ਸੈਦ ਖਾਨ ਆਪਣੀਆਂ ਫੌਜਾਂ ਨੂੰ ਨਾਲ ਲੈ ਕੇ ਅੱਜ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਆਇਆ। ਵੰਗਾਰ ਕੇ ਆਖਿਆ, ਸਿੱਖਾਂ ਦੇ ਗੁਰੂ ਪੀਰੇ ਹਿੰਦ, ਅੱਜ ਸੈਦ ਖਾਨ ਤੁਹਾਡੇ ਮੁਕਾਬਲੇ ਤੇ ਆਇਆ। ਬੜੇ ਜਰਨੈਲ ਚੜ੍ਹੇ ਤੇ ਮਾਰੇ ਗਏ ਨੇ। ਅੱਜ ਸੈਦ ਖਾਨ ਤੁਹਾਨੂੰ ਮਾਰ ਮੁਕਾਵੇਗਾ, ਤੁਹਾਨੂੰ ਸ਼ਹੀਦ ਕਰ ਦੇਵੇਗਾ ਜਾਂ ਤੁਹਾਨੂੰ ਗ੍ਰਿਫਤਾਰ ਕਰਕੇ ਦਿੱਲੀ ਦਰਬਾਰ ਵਿੱਚ ਪੇਸ਼ ਕਰੇਗਾ। ਮਹਾਰਾਜ ਆਨੰਦਗੜ੍ਹ ਦੇ ਕਿਲੇ ਦੇ ਉੱਤੋਂ ਪਹਾੜੀਆਂ ਤੋਂ ਨੀਲੇ ਘੋੜੇ ਨੂੰ ਛੇੜਿਆ ਤੇ ਘੋੜਾ ਨੱਚਦਾ ਥੱਲੇ ਤੁਰਿਆ। ਸੈਦ ਖਾਨ ਨੇ ਅੱਖਾਂ ਵਿੱਚ ਅੱਖਾਂ ਪਾਈਆਂ, ਤੀਰ ਦਾ ਤਮ ਕੱਸਿਆ, ਤਰਕਸ਼ ਤੇ ਚਾੜ੍ਹਿਆ ਤੀਰ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਨੀਲਾ ਦਮਾਲਾ, ਨੀਲਾ ਚੋਲਾ, ਨੀਲਾ ਪਜਾਮਾ ਤੇ ਨੀਲੇ ਘੋੜੇ ਤੇ ਸਵਾਰ ਹੁੰਦਿਆਂ ਥੱਲੇ ਆਉਂਦਿਆਂ ਵੇਖਿਆ ਤੇ ਸੈਦ ਖਾਨ ਦੇ ਚਰਨਾਂ ਵਿੱਚ ਬਿਰਤੀ ਜੁੜ ਗਈ। ਕਹਿਣ ਲੱਗਾ, ਲਾ ਅੱਲਾ ਇਲਾ ਅੱਲਾ ਮੁਹੰਮਦ ਰਸੂਲ ਅੱਲਾ। ਐਂ ਲੱਗਦਾ ਹੈ ਕਿ ਇਹ ਅੱਲਾ ਦਾ ਰੂਪ, ਅੱਲਾ ਦਾ ਨੂਰ ਕੋਈ ਆ ਰਿਹਾ ਹੈ। ਮੈਂ ਤੇ ਹੁਣ ਤੱਕ ਆਪਣਾ ਦੁਸ਼ਮਣ ਸਮਝਦਾ ਰਿਹਾ।
ਪਰ ਇਹਦਾ ਬਾਣਾ ਵੇਖ ਕੇ, ਇਹਦਾ ਚਿਹਰਾ ਵੇਖ ਕੇ, ਇਹਦਾ ਨੂਰ ਵੇਖ ਕੇ, ਇਹਦਾ ਘੋੜਾ ਵੇਖ ਕੇ ਇਹ ਅੱਲਾ ਦਾ ਰੂਪ ਜਾਪਦਾ ਹੈ। ਮਨ ਵਿੱਚ ਸੋਚਾਂ ਦੌੜਾਉਣ ਲੱਗਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲਿਆ ਕੇ ਘੋੜਾ ਦੇ ਕੋਲ ਖੜ੍ਹਾ ਕੀਤਾ। ਕਹਿਣ ਲੱਗਾ, ਜੰਗੀ ਜਰਨੈਲ, ਓ ਸੈਦ ਖਾਨ, ਬੜੇ ਚਿਰ ਦਾ ਉਤਾਵਲਾ ਸੀ ਸਿੱਖਾਂ ਦੇ ਗੁਰੂ ਤੇ ਵਾਰ ਕਰਨ ਨੂੰ, ਲੈ ਕਰ ਵਾਰ। ਇਹਨੇ ਤੀਰ ਨੂੰ ਕੱਸਿਆ। ਮਹਾਰਾਜ ਹੱਸੇ, ਮਹਾਰਾਜ ਮੁਸਕਰਾਏ, ਕਹਿਣ ਲੱਗੇ, ਸੈਦ ਖਾਨ, ਇਹ ਤੀਰ ਦੇ ਵਾਰ ਦਾ ਸਮਾਂ ਲੰਘ ਚੁੱਕਾ ਹੈ। ਜੇ ਤੀਰ ਦਾ ਵਾਰ ਕਰਨਾ ਸੀ, ਜਦੋਂ ਮੈਂ ਘੋੜੇ ਤੇ ਸਵਾਰ ਹੋ ਕੇ ਆਨੰਦਪੁਰ ਦੇ ਕਿਲ੍ਹੇ ਤੋਂ ਪਹਾੜੀ ਤੋਂ ਥੱਲੇ ਉਤਰਿਆ ਸਾਂ, ਮੇਰੇ ਤੇ ਵਾਰ ਕਰ ਸਕਦਾ ਸੀ। ਪਰ ਜੰਗੀ ਜਰਨੈਲਾ, ਤਕੜਾ ਹੋ, ਆਪਣੀ ਮਿਆਨ ਦੇ ਵਿੱਚ ਤਲਵਾਰ ਨੂੰ ਧੋ, ਅੱਜ ਸਿੱਖਾਂ ਦਾ ਗੁਰੂ ਤੇਰਾ ਮੁਕਾਬਲਾ ਕਰੇਗਾ। ਇਹਨੇ ਸ਼ਰ ਕਰਦੀ ਮਿਆਨ ਵਿੱਚੋਂ ਤਲਵਾਰ ਕੱਢੀ, ਤਲਵਾਰ ਉਠਾਈ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਵਾਰ ਕਰਨ ਲੱਗਾ। ਪਿੱਛੇ ਨੂੰ ਤਲਵਾਰ ਉਲਾਰੀ ਤੇ ਵਿਦਵਾਨ ਕਹਿੰਦੇ ਤਲਵਾਰ ਹੱਥ ਵਿੱਚੋਂ ਛੁੱਟ ਗਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਚਰਨਾਂ ਤੇ ਢਹਿ ਪਿਆ। ਮਹਾਰਾਜ ਦੇ ਮੁਬਾਰਕ ਚਰਨਾਂ ਤੇ ਆਪਣਾ ਸਿਰ ਟਿਕਾ ਕੇ ਕਹਿਣ ਲੱਗਾ, ਮਹਾਰਾਜ, ਮੈਂ ਭੁੱਲਣਹਾਰ ਹਾਂ, ਤੁਸੀਂ ਬਖਸ਼ਣਹਾਰ ਹੋ। ਮੈਂ ਸੁਣਿਆ ਹੈ ਆਪਣੇ ਵੱਡ ਵਡੇਰਿਆਂ ਤੋਂ ਕਿ ਗੁਰੂ ਨਾਨਕ ਦੇ ਦਰਬਾਰ ਉੱਤੇ ਜਿਹੜਾ ਕਦੇ ਆਇਆ, ਕਦੇ ਖਾਲੀ ਨਹੀਂ ਗਿਆ। ਜਿਹਨੇ ਜੋ ਮੰਗਿਆ ਉਹ ਮਿਲਿਆ ਹੈ। ਇੱਕ ਵਿਦਵਾਨ ਕਹਿੰਦਾ ਹੈ, ਸੱਚੇ ਪਾਤਸ਼ਾਹ ਤੇਰੇ ਦਰਬਾਰ ਅੰਦਰ ਜਿਹੜਾ ਆ ਗਿਆ ਖਾਲੀ ਨਹੀਂ ਜਾ ਸਕਦਾ। ਜਿਹਨੂੰ ਆਸਰਾ ਹੈ ਤੇਰੇ ਦੀਦਾਰਿਆਂ ਦਾ, ਉਹਨੂੰ ਹੋਰ ਨਹੀਂ ਕੋਈ ਨਿਵਾ ਸਕਦਾ। ਇਸ ਗੁਰਬਾਣੀ ਵਿੱਚ ਬਰਕਤਾਂ ਬੜੀਆਂ ਭਾਰੀਆਂ ਨੇ। ਜਿਹੜੀਆਂ ਰੂਹਾਂ ਇਸ ਦਰ ਤੇ ਢਹਿੰਦੀਆਂ ਨੇ, ਤੱਤੀ ਵਾ ਨਾ ਲੱਗੇ ਦਲਬੀਰ ਸਿੰਘਾ, ਸਦਾ ਚੜ੍ਹਦੀਆਂ ਕਲਾ
ਰਹਿੰਦੀਆਂ ਨੇ।
ਕਿਉਂਕਿ ਇਹ ਉਹ ਦਰ ਹੈ ਜਿੱਥੇ ਬੇਅੰਤ ਦਾਤਾਂ ਨਜ਼ਰ ਮਿਹਰ ਦੀ ਹੋਵੇ ਤਾਂ ਮਿਲਦੀਆਂ ਨੇ। ਜਾਣੀ ਜਾਣ ਜਾਣ ਦੇ ਭੇਤ ਬੁੱਝੇ, ਬੁੱਝ ਲੈਂਦੇ ਬੁਝਾਰਤਾਂ ਦਿਲ ਦੀਆਂ ਨੇ। ਕੋਈ ਦੁੱਧ ਮੰਗੇ, ਕੋਈ ਪੁੱਤ ਮੰਗੇ, ਧੋਣੇ ਹਰ ਕੋਈ ਦੁੱਖਾਂ ਦੇ ਧੋਈ ਜਾਵੇ, ਪਰ ਜੋ ਜੀ ਆਵੇ ਸੋ ਰਾਜੀ ਹੀ ਜਾਏ ਇੱਥੋਂ, ਭਲਾ ਸਰਬੱਤ ਦਾ ਸਦਾ ਹੀ ਹੋਈ ਜਾਵੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮੁਬਾਰਕ ਚਰਨਾਂ ਤੇ ਸੈਦ ਖਾਨ ਨੇ ਆਪਣਾ ਸਿਰ